ਅਮਰੀਕਾ 'ਚ ਸਿੱਖਾਂ ਨੂੰ ਇੱਕ ਵੱਡਾ ਝਟਕਾ ਲੱਗਾ ਹੈ। ਅਮਰੀਕੀ ਰੱਖਿਆ ਵਿਭਾਗ ਨੇ ਅਮਰੀਕੀ ਫੌਜ 'ਚ ਦਾੜੀ ਰੱਖਣ ਵਾਲੇ ਵਿਅਕਤੀਆਂ ਦੀ ਭਰਤੀ 'ਤੇ ਪਾਬੰਦੀ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਰੱਖਿਆ ਵਿਭਾਗ ਵੱਲੋਂ ਜਾਰੀ ਨਵੇਂ ਹੁਕਮਾਂ ਮੁਤਾਬਕ ਹੁਣ 2010 ਤੋਂ ਪਹਿਲਾਂ ਵਾਲੇ ਪੁਰਾਣੇ ਨਿਯਮਾਂ ਨੂੰ ਮੁੜ ਲਾਗੂ ਕੀਤਾ ਜਾਵੇਗਾ, ਜਿਸ ਨਾਲ ਫੌਜ 'ਚ ਦਾੜੀ, ਪੱਗ ਤੇ ਹੋਰ ਧਾਰਮਿਕ ਚਿੰਨ੍ਹਾਂ ਦੀ ਇਜਾਜ਼ਤ ਖਤਮ ਹੋ ਜਾਵੇਗੀ। ਅਮਰੀਕੀ ਰੱਖਿਆ ਮੰਤਰੀ ਪੀਟ ਹੈਗਸੇਥ ਨੇ ਕਿਹਾ ਕਿ ਇਹ ਫੈਸਲਾ ਫੌਜ 'ਚ ਅਨੁਸ਼ਾਸਨ ਤੇ ਘਾਤਕ ਸਮਰੱਥਾ ਨੂੰ ਵਾਪਸ ਲਿਆਉਣ ਲਈ ਕੀਤਾ ਗਿਆ ਹੈ। ਉਹਨਾਂ ਦੇ ਮੁਤਾਬਕ ਦਾੜੀ ਗੈਸ ਮਾਸਕ ਵਰਗੇ ਸੁਰੱਖਿਆ ਉਪਕਰਨਾਂ ਦੇ ਇਸਤੇਮਾਲ ਦੌਰਾਨ ਰੁਕਾਵਟ ਪੈਦਾ ਕਰਦੇ ਨੇ ਤੇ ਯੂਨਿਟ ਦੀ ਇਕਸਾਰਤਾ ਬਣਾਈ ਰੱਖਣ ਲਈ ਇਹ ਕਦਮ ਜ਼ਰੂਰੀ ਹੈ। ਇਹ ਫੈਸਲੇ ਨਾਲ ਨਾ ਸਿਰਫ ਸਿੱਖ ਸੈਨਿਕਾਂ ਦੀ ਚਿੰਤਾ ਵੱਧ ਗਈ ਹੈ, ਸਗੋਂ ਮੁਸਲਿਮ ਤੇ ਯਹੂਦੀ ਸਮਾਜ ਦੇ ਲੋਕਾਂ ਲਈ ਵੀ ਧਰਮ ਤੇ ਕਰੀਅਰ 'ਚੋਂ ਚੋਣ ਦੀ ਸਥਿਤੀ ਪੈਦਾ ਹੋ ਗਈ ਹੈ। ਇਸ ਸਮੇਂ ਅਮਰੀਕੀ ਫੌਜ 'ਚ ਸੈਂਕੜੇ ਸਿੱਖ ਸੇਵਾ ਨਿਭਾ ਰਹੇ ਨੇ, ਜਿਨ੍ਹਾਂ ਨੂੰ ਹੁਣ ਆਪਣੇ ਧਾਰਮਿਕ ਰੂਪ ਤੇ ਨੌਕਰੀ 'ਚੋਂ ਕਿਸੇ ਇੱਕ ਨੂੰ ਚੁਣਨਾ ਪੈ ਸਕਦਾ ਹੈ। ਦੱਸ ਦਈਏ ਕਿ ਸਿੱਖ ਸੰਸਥਾ ਦ ਸਿੱਖ ਕੋਲੀਸ਼ਨ ਨੇ ਇਸ ਫੈਸਲੇ ਤੇ ਗੰਭੀਰ ਇਤਰਾਜ਼ ਜਤਾਇਆ ਤੇ ਇਸ ਨੂੰ ਧਾਰਮਿਕ ਆਜ਼ਾਦੀ ਤੇ ਵੱਡਾ ਹਮਲਾ ਕਰਾਰ ਦਿੱਤਾ ਹੈ। ਸੰਸਥਾ ਨੇ ਕਿਹਾ ਕਿ 2017 'ਚ ਦਿੱਤੀ ਗਈ ਪਰਮਿਸ਼ਨ, ਜਿਸ ਨਾਲ ਸਿੱਖ ਸੈਨਿਕਾਂ ਨੂੰ ਦਾੜੀ, ਪੱਗ ਤੇ ਹੋਰ ਧਾਰਮਿਕ ਚਿੰਨ੍ਹਾਂ ਨਾਲ ਫੌਜ 'ਚ ਸੇਵਾ ਕਰਨ ਦੀ ਆਜ਼ਾਦੀ ਮਿਲੀ ਸੀ, ਹੁਣ ਉਹ ਬੇਅਸਰ ਹੋ ਜਾਵੇਗੀ।